ਰਿਪੋਰਟ ਭਾਈ ਸਾਹਿਬ ਉਹ ਉਹ ਇਹਨਾਂ ਦੇ ਬੰਬ ਵਾਂਗੂ ਵੱਜੀ ਹੈ।
ਹੂੰ
ਉਹ ਇਸ ਪੂਰੀ ਤਰ੍ਹਾਂ ਇਸ ਗੱਲ ਤੇ ਲੱਗਿਆ ਹੋਇਆ ਕਿ ਇਹਦਾ ਰਿਪੋਰਟ ਹੀ ਬਹੁਤ ਗਲਤ ਸੀ। ਕਲੀਅਰ ਕੱਟ ਨਾਂ ਲੈਣਾ ਜੀ, ਵਿਰਸਾ ਸਿੰਘ ਵਲਟੋਹਾ ਲੱਗੇ ਹੋਏ ਨੇ, ਬੰਟੀ ਰੋਮਾਣਾ ਲੱਗੇ ਹੋਏ ਨੇ, ਮੇਸ਼ਿੰਦਰ ਗਰੇਵਾਲ ਲੱਗੇ ਹੋਏ ਨੇ, ਜਿਨ੍ਹਾਂ ਨੇ ਇਹ ਗੱਲ ਉਹਦੇ ਸਿਰਫ ਤੇ ਸਿਰਫ ਉਹਨੇ ਕੁ ਵਿੱਚੋਂ ਲਾਈਨਾਂ ਚੱਕ ਕੇ ਪੜ੍ਹਦੀਆਂ।
ਹੂੰ
ਲਾਸਟ ਪੇਜ ਇਹ ਲਿਖਿਆ ਹੈ ਕਿ ਸਬੂਤ ਹੀ ਕੋਈ ਨਹੀਂ ਮਿਲਦਾ ਕਿ ਉਹ ਪੁਲਿਸ ਹਿਰਾਸਤ ਤੇ ਪੁਲਿਸ ਨੇ ਉਹਨਾਂ ਨੂੰ ਮਾਰ ਕੁੱਟ ਕੇ ਮਾਰ ਦਿੱਤਾ। ਐਕਚੁਅਲ ਦੇ ਵਿੱਚ ਹੋਇਆ ਕੀ ਹੈ?
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali. B P Tiwari report ਦਾ ਜਥੇਦਾਰ gurdevsinghkaunke ਦੇ ਸਬੰਧ ਦੇ ਵਿੱਚ ਕੀ ਬਣਦਾ? ਰਿਪੋਰਟ ਜਨਤਕ ਹੋ ਜਾਂਦੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਇਹਦਾ ਕੀ ਰਿਜ਼ਲਟ ਨਿਕਲਦਾ ਹੈ, ਕਿੱਥੇ ਸਿੱਟ ਰੁਕੀ ਹੋਈ ਹੈ, ਅਸਲ ਦੇ ਵਿੱਚ ਇਹ ਕਹਾਣੀ ਕੀ ਹੈ? ਸਾਡੇ ਨਾਲ ਵੀਰ ਮੌਜੂਦ ਨੇ ਕੋਟਕਪੂਰਾ ਤੋਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਤੁਸੀਂ ਬਹੁਤ ਸਟੱਡੀ ਕੀਤੀ ਹੈ ਇਸ ਕੇਸ ਬਾਰੇ, ਤੇ ਤੁਹਾਨੂੰ ਕੀ ਲੱਗਦਾ ਵੀ ਰਿਪੋਰਟ ਦਾ ਹੁਣ ਬਣੂਗਾ ਕੀ ਤੇ ਰਿਪੋਰਟ ਪਹੁੰਚੀ ਕਿੱਥੋਂ ਤੱਕ ਆ?
ਜੀ ਬਸ। ਦੇਖੋ, ਜਿਹੜੀ ਉਹ ਰਿਪੋਰਟ ਹੈ ਬੀਪੀ ਤਿਵਾੜੀ ਵਾਲੀ, ਉਹਨੂੰ ਅਕਾਲੀ ਦਲ ਦਾ ਇੱਕ ਵਰਗ ਉਹ ਇਸ ਪੂਰੀ ਤਰ੍ਹਾਂ ਇਸ ਗੱਲ ਤੇ ਲੱਗਿਆ ਹੋਇਆ ਕਿ ਇਹਦਾ ਰਿਪੋਰਟ ਹੀ ਬਹੁਤ ਗਲਤ ਸੀ।
ਹੂੰ ਹਾਂ, ਇਹ ਚੀਜ਼ ਤਾਂ ਚੱਲ ਰਿਹਾ, ਉਹ ਕਹਿੰਦੇ ਕਿ ਹਾਂਜੀ।
ਇਹ ਚੀਜ਼ ਇਹ ਚੀਜ਼ ਚੱਲ ਰਹੀ ਹੈ। ਮੈਂ ਮੈਂ ਕਲੀਅਰ ਕੱਟ ਨਾਂ ਲੈਣਾ ਜੀ, ਵਿਰਸਾ ਸਿੰਘ ਵਲਟੋਹਾ ਲੱਗੇ ਹੋਏ ਨੇ, ਬੰਟੀ ਰੋਮਾਣਾ ਲੱਗੇ ਹੋਏ ਨੇ, ਮੇਸ਼ਿੰਦਰ ਗਰੇਵਾਲ ਲੱਗੇ ਹੋਏ ਨੇ, ਜਿਨ੍ਹਾਂ ਨੇ ਇਹ ਗੱਲ ਉਹਦੇ ਸਿਰਫ ਤੇ ਸਿਰਫ ਉਹਨੇ ਕੁ ਵਿੱਚੋਂ ਲਾਈਨਾਂ ਚੱਕ ਕੇ ਪੜ੍ਹਦੀਆਂ।
ਹੂੰ ਹੂੰ
ਲਾਸਟ ਪੇਜ ਜਿਹੜੀ ਉਹਦੇ ਕਨਕਲੂਜਨ ਦਾ ਸੀਗਾ, ਲਾਸਟ ਪੇਜ ਸੀਗਾ, ਉਹਦੀ ਉਹਦੀਆਂ ਉਹਨੀਆਂ ਕੁ ਲਾਈਨਾਂ ਚੱਕ ਕੇ ਪੜ੍ਹਤੀਆਂ ਕਿ ਆਹ ਦੇਖੋ ਜੀ, ਇਹਦੇ ਵਿੱਚ ਤਾਂ ਇਹ ਲਿਖਿਆ ਕਿ ਸਬੂਤ ਹੀ ਕੋਈ ਨਹੀਂ ਮਿਲਦਾ ਕਿ ਉਹ ਪੁਲਿਸ ਹਿਰਾਸਤ ਤੇ ਪੁਲਿਸ ਨੇ ਉਹਨਾਂ ਨੂੰ ਮਾਰ ਕੁੱਟ ਕੇ ਮਾਰ ਦਿੱਤਾ, ਵੀ ਉਹਦੇ ਉਹਦੇ ਤੇ ਅਸੀਂ ਕਰਦੇ ਕੀ?
ਹੂੰ
ਐਕਚੁਅਲ ਦੇ ਵਿੱਚ ਹੋਇਆ ਕੀ ਹੈ?
ਹੂੰ
ਜਿਹੜੀ ਜਿੱਥੇ ਜਾ ਕੇ ਜਿਹੜੀ ਗੱਲ ਹੈ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਸੰਗਤ ਦੇ ਵਿੱਚ, ਸਿੱਖ ਪੰਥ ਦੇ ਵਿੱਚ, ਪੰਜਾਬ ਨੂੰ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਵਾਪਰਿਆ ਕੀ ਹੈ।
ਹੂੰ ਜਿਹੜੀ ਗੱਲ ਦਾ ਹਜੇ ਤੱਕ ਪਤਾ ਹੀ ਨਹੀਂ ਲੱਗ ਰਿਹਾ।
ਜਿਹੜੀ ਜਿਹੜੀ ਗੱਲ ਲੁਕੋਈ ਜਾ ਰਹੀ ਹੈ ਕਿ ਵਾਪਰਿਆ ਕੀ ਹੈ।
ਹੂੰ
ਬੀਪੀ ਤਿਵਾੜੀ ਦੀ ਰਿਪੋਰਟ ਬਿਲਕੁਲ ਕਲੀਅਰ ਕੱਟ ਉਹਨਾਂ ਨੇ ਲਾਸਟ ਤੇ ਜਾ ਕੇ ਕਨਕਲੂਡ ਕਰਕੇ ਲਿਖਤਾ ਸੀ ਕਿ ਜਾਬਤਾ ਫੌਜਦਾਰੀ ਇੱਕ ਸੌ ਤਿਹੱਤਰ ਦੀ ਕਾਰਵਾਈ, ਇੱਕ ਸੌ ਤਿਹੱਤਰ ਦੀ ਕਾਰਵਾਈ ਦਾ ਮਤਲਬ ਕਿ ਇੱਕ ਸੌ ਤਿਹੱਤਰ ਦੀ ਸੀਆਰਪੀਸੀ ਦੇ ਰਾਹੀਂ ਚਲਾਨ ਪੇਸ਼ ਕਰਨਾ ਹੁੰਦਾ, ਕੇਸ ਰਜਿਸਟਰ ਕਰਕੇ ਉਹਨਾਂ ਗਵਾਹਾਂ ਦੇ ਬਿਆਨ ਕਲਮਬੰਦ ਕਰਕੇ ਜਿਹੜੇ ਜਿਹੜੇ ਬੀਪੀ ਤਿਵਾੜੀ ਨੇ ਆਪਣੀ ਰਿਪੋਰਟ 'ਚ ਕੀਤੇ, ਕਿਉਂਕਿ ਉਹ ਤਾਂ ਉਹ ਤਾਂ ਜਸਟ ਇੱਕ ਰਿਪੋਰਟ ਦੇਣੀ ਸੀ ਨਾ, ਉਹਦੇ ਤੇ ਜਾਬਤਾ ਇੱਕ ਸੌ ਤਿਹੱਤਰ ਦੀ ਸੀਆਰਪੀਸੀ ਦੇ ਤਹਿਤ ਉਹਨਾਂ ਨੇ ਚਲਾਨ ਪੇਸ਼ ਕਰਨਾ।
ਹੂੰ ਹੂੰ
ਹੁਣ ਉਹਨਾਂ ਨੇ ਤੇ ਸਾਰਾ ਕੁਝ ਲਿਖਤਾ, ਉਹਨਾਂ ਨੇ ਉਦੋਂ ਅੱਗੇ ਇਹ ਵੀ ਲਿਖਤਾ ਕਿ ਜਿਹੜਾ ਜੋ ਕੁਝ ਪੁਲਿਸ ਦੀ ਫਾਈਂਡਿੰਗਸ ਦੇ ਵਿੱਚ ਆਇਆ, ਪੁਲਿਸ ਦੀਆਂ ਜਿਮਣੀਆਂ ਦੇ ਵਿੱਚ ਜੋ ਕੁਝ ਆਇਆ, ਇਹਦੇ ਤੇ ਅੱਗੇ ਕਾਰਵਾਈ ਕਰੋ। ਹੁਣ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਉਹਦੇ ਤੋਂ ਹੋਇਆ ਕਿ ਅਸਲ ਦੇ ਵਿੱਚ ਉਦੋਂ ਬਾਅਦ ਜਦੋਂ ਉਹ ਰਿਪੋਰਟ ਭਾਈ ਸਾਹਿਬ ਉਹ ਉਹ ਇਹਨਾਂ ਦੇ ਬੰਬ ਵਾਂਗੂ ਵੱਜੀ ਹੈ, ਯਾਰ ਆਹ ਬਣ ਕੀ ਗਿਆ ਸਾਨੂੰ ਅੱਗੇ। ਜਦੋਂ ਇੱਕ ਵਾਰੀ ਉਹਦੇ ਤੇ ਐਫ ਆਈ ਆਰ ਦਰਜ ਹੋਊਗੀ, ਪਰਚਾ ਦਰਜ ਹੋ ਗਿਆ, then ਅੱਗੇ ਉਹਦੇ ਤੇ ਕਾਰਵਾਈ ਕਰਨੀ ਪੈਣੀ ਹੈ, ਉਹ ਰੁਕਣਾ ਨਹੀਂ ਹੈਗਾ।
ਹੂੰ
ਤਾਂ ਉਹਨਾਂ ਨੇ ਉਸ ਕਾਰਵਾਈ ਤੋਂ ਬਚਣ ਵਾਸਤੇ ਫਰਦਰ ਇੱਕ ਇਨਕੁਆਇਰੀ ਜਿਹੜੀ ਹੈਗੀ ਆ ਹੋਰ ਲਾਤੀ, ਜਿਹੜੀ ਪਬਲਿਕ ਡੋਮੇਨ ਦੇ ਵਿੱਚ ਗੱਲ ਜਨਤਕ ਹੋਣ ਹੀ ਨਹੀਂ ਦਿੱਤੀ।
ਹੂੰ
ਉਹ ਹੁਣ ਡੀਜੀਪੀ ਉਸ ਟਾਈਮ ਸਰਬਜੀਤ ਸਿੰਘ ਸੀਗੇ, ਡੀਜੀਪੀ ਨੇ ਹੁਣ ਇਹਨੂੰ ਇੰਨਾ ਕੁ ਲਿਆਂਦਾ ਜਾ ਰਿਹਾ ਕਿ ਡੀਜੀਪੀ ਆ ਜਿਹੜਾ, ਉਹਨੇ ਜੀ ਇਨਕੁਆਇਰੀ ਮਾਰਕ ਕਰਤੀ।
ਹੂੰ
ਹੁਣ ਭਾਈ ਮੁੱਖ ਮੰਤਰੀ ਦੀ ਇੰਟਰਸਟ ਦੇ ਨਾਲ ਇੱਕ ਇਨਵੈਸਟੀਗੇਸ਼ਨ ਹੋ ਰਹੀ ਬੀਪੀ ਤਿਵਾੜੀ ਦੀ, ਤੇ ਬੀਪੀ ਤਿਵਾੜੀ ਦੀ ਰਿਪੋਰਟ ਕਾਊਂਟਰ ਹੋ ਗਈ, ਤੇ ਉਹਦੇ ਤੇ ਅੱਗੇ ਫਰਦਰ ਮੈਂ ਤੁਹਾਨੂੰ ਦੱਸਦਾ ਹਾਂ, ਉਦੋਂ ਮੁਖਮਿੰਦਰ ਸਿੰਘ ਛੀਨਾ ਜਿਹੜੇ ਰੀਸੈਂਟਲੀ ਰਿਟਾਇਰ ਹੋਏ ਨੇ ਪਟਿਆਲੇ ਤੋਂ,
ਹੂੰ ਜਿੰਨਾ ਜਿਹੜੇ ਕੈਪਟਨ ਸਰਕਾਰ ਦੇ ਵੇਲੇ,
ਜਿਹੜੇ ਰੀਸੈਂਟਲੀ ਇਕੱਤੀ ਦਸੰਬਰ ਨੂੰ ਰਿਟਾਇਰ ਹੋਏ ਨੇ ਮੁਖਮਿੰਦਰ ਸਿੰਘ ਛੀਨਾ ਏਡੀਜੀਪੀ, ਜਿਨ੍ਹਾਂ ਨੇ ਹੁਣ ਇਹਨਾਂ ਨੂੰ ਇਹਨੂੰ ਵੀ ਸਮਨ ਕੀਤਾ ਸੀ ਬਿਕਰਮ ਸਿੰਘ ਮਜੀਠੀਆ ਨੂੰ।
ਸ਼ਾਇਦ ਕੈਪਟਨ ਸਰਕਾਰ ਵੇਲੇ ਇਹਨਾਂ ਨੇ ਇੱਕ ਆਦੀ ਸੈੱਟ ਬਣਾ ਕੇ ਰਿਪੋਰਟ ਤਿਆਰ ਨਹੀਂ ਕੀਤੀ ਸੀ।
ਮੈਨੂੰ ਉਹਦੇ ਬਾਰੇ ਕਲੀਅਰ ਨਹੀਂ ਹੈਗਾ।
ਜੀ।
ਜਿਹੜੀ ਜਿਹੜੀ ਉਹ ਜਿਹੜੀ ਉਹਦੀ ਉਹਦੀ ਜਦੋਂ ਉਦੋਂ ਇਹ ਹੁੰਦੇ ਸੀਗੇ ਮੁਖਮਿੰਦਰ ਸਿੰਘ ਛੀਨਾ ਆਪਣਾ ਐਸਐਸਪੀ ਜਗਰਾਉਂ, ਤਾਂ ਉਦੋਂ ਇੱਕ ਕਮੇਟੀ ਬਣ ਗਈ, ਮੁਖਮਿੰਦਰ ਸਿੰਘ ਛੀਨਾ ਐਸਐਸਪੀ ਜਗਰਾਉਂ, ਗੁਰਪ੍ਰੀਤ ਸਿੰਘ ਤੂਰ ਐਸਪੀ ਲੁਧਿਆਣਾ ਤੇ ਬਰਜਿੰਦਰ ਸਿੰਘ ਢਿੱਲੋਂ ਡੀਐਸਪੀ ਜਗਰਾਉਂ।
ਜੀ, ਹੂੰ ਜੀ, ਜੀ, ਜੀ।
ਇਹਨਾਂ ਤੇ ਇੱਕ ਕਮੇਟੀ ਬਣਾਤੀ ਕਿ ਤੁਸੀਂ ਇੱਕ ਪੈਨਲ ਬਣਾਤਾ ਕਿ ਤੁਸੀਂ ਇਹਦੀ ਤੇ ਜਿਹੜੀ ਹੈਗੀ ਫਰਦਰ ਇਨਕੁਆਇਰੀ ਕਰੋ ਜੀ, ਫਰਦਰ ਇਨਕੁਆਇਰੀ ਕਰੋ।
ਹੂੰ
ਜਦੋਂ ਫਰਦਰ ਇਨਕੁਆਇਰੀ ਵਾਲੇ ਪਾਸੇ ਨੂੰ ਤੁਰੀ, ਇੱਕ ਤਾਂ ਇੱਕ ਪੈਨਲ ਤਾਂ ਇਹਨਾਂ ਦਾ ਬਣਾਇਆ ਸੀ ਤੇ ਇੱਕ ਉਸ ਟਾਈਮ ਸੀਗੇ ਏਡੀਜੀਪੀ ਕ੍ਰਾਈਮ ਕੇ ਕੇ ਅਤਰੀ ਤੇ ਇੱਕ ਏਡੀਜੀਪੀ ਇੰਟੈਲੀਜੈਂਸ ਏਪੀ ਭਟਨਾਗਰ।
ਹੂੰ ਹੂੰ
ਏਪੀ ਭਟਨਾਗਰ ਇਹ ਕਮਾਂਡੈਂਟ ਹੋਮਗਾਰਡ ਵੀ ਸੀ। ਇਹਨਾਂ ਦੇ ਆਧਾਰ ਤੇ ਵੀ ਇੱਕ ਪੈਨਲ ਬਣਾਤਾ ਕਿ ਤੁਸੀਂ ਵੀ ਆਪਣੀ ਰਿਪੋਰਟ ਜਿਹੜੀ ਹੈ ਇਹਦੇ ਤੇ।
ਦੋ ਟੀਮਾਂ ਖੜੀਆਂ ਕਰਤੀਆਂ।
ਦੋ ਟੀਮਾਂ ਖੜੀਆਂ ਕਰਤੀਆਂ ਤੇ ਦੋਨੋਂ ਟੀਮਾਂ ਨੇ ਫਿਰ ਫਰਦਰ ਜਾ ਕੇ ਜਿਸ ਤਰ੍ਹਾਂ ਪੁਲਿਸ ਚਾਹੁੰਦੀ ਸੀ ਤੇ ਜਿਸ ਤਰ੍ਹਾਂ ਜੋ ਹੁਣ ਮੈਂ ਤਾਂ ਇਹ ਗੱਲ ਹੀ ਕਹੂੰਗਾ ਨਾ, ਪੁਲਿਸ ਚਾਹੁੰਦੀ ਸੀ, ਪੁਲਿਸ ਨੂੰ ਸਪੋਰਟ ਕੌਣ ਕਰ ਰਿਹਾ ਸੀਗਾ?
ਹੂੰ
ਮੁੱਖ ਮੰਤਰੀ। ਮੁੱਖ ਮੰਤਰੀ ਦੀ ਕੰਸੈਂਟ ਤੋਂ ਬਿਨਾਂ ਕਿਵੇਂ ਹੋਏਗਾ ਸਾਰਾ ਕੁਝ?
ਹੂੰ
ਜਦੋਂ ਮੁੱਖ ਮੰਤਰੀ ਕੋਲੇ ਰਿਪੋਰਟ ਕਾਊਂਟਰ ਹੋ ਗਈ ਹੈ, ਟੇਬਲ ਹੋ ਗਈ ਕਿ ਆਹ ਲਓ ਜੀ ਰਿਪੋਰਟ ਦੇ ਵਿੱਚ ਆਹ ਲਿਖਿਆ ਕਿ ਪਰਚਾ ਦਰਜ ਕਰੋ, ਹੋਮ ਡਿਪਾਰਟਮੈਂਟ ਵੀ ਤਾਂ ਉਹਨਾਂ ਕੋਲੇ ਸੀਗੇ ਨਾ, ਤੇ ਪਰਚਾ ਦਰਜ ਕਰਨ ਦੀ ਬਜਾਏ ਉਹਨਾਂ ਨੇ ਅੱਗੇ ਜਾ ਕੇ ਦੋ ਪੈਨਲ ਹੋਰ ਬਣਾਤੇ ਕਿ ਤੁਸੀਂ ਇਹਦੇ ਤੇ ਫਰਦਰ ਜਿਹੜਾ ਇਨਕੁਆਇਰੀ ਅੱਗੇ ਕਰੋ, ਤੇ ਨਾਲ ਇਹਨਾਂ ਨੂੰ ਆਰਡਰ ਕਰਤੇ ਕਿ ਹਰ ਪੰਦਰਾਂ ਦਿਨ ਬਾਅਦ ਇਹਦੇ ਜਿਹੜੇ ਹੈਗੇ ਰਿਪੋਰਟ ਹੈ ਉਹ ਤੁਸੀਂ ਸਟੇਟਮੈਂਟਸ ਜਿਹੜੀਆਂ ਰਿਪੋਰਟਸ ਨੇ ਉਹ ਪੰਦਰਾਂ ਪੰਦਰਾਂ ਦਿਨ ਬਾਅਦ ਡਿਪਾਰਟਮੈਂਟ ਨੂੰ ਅੱਗੇ ਫਾਰਵਰਡ ਕਰੋ।
ਇਨਕੁਆਰੀ ਦੁਬਾਰਾ ਕਰਦੇ ਭੇਜਦੇ ਰਹੋ। ਹੂੰ
ਇਹ ਗੱਲ ਅੰਦਰੇ ਅੰਦਰ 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 ਦੱਬੀ ਰਹਿ ਗਈ। ਇਹ ਤਾਂ ਜੇ ਹਿਊਮਨ ਰਾਈਟਸ ਜਿਨ੍ਹਾਂ ਨੂੰ ਬੰਟੀ ਰੋਮਾਣਾ, ਜਿਹਨਾਂ ਨੂੰ ਸੋ ਕਾਲਡ ਹਿਊਮਨ ਰਾਈਟ ਐਕਟਿਵਿਸਟ ਕਹਿੰਦਾ, ਜੇ ਉਹ ਰਿਟ ਨਾ ਕਰਦੇ, ਜਿਨ੍ਹਾਂ ਨੂੰ ਇਹ ਕਹਿ ਰਿਹਾ ਤੁਸੀਂ ਸੁੱਤੇ ਪਏ ਸੀ, ਤੁਸੀਂ ਕਿੱਥੇ ਗਏ ਸੀ, ਤੁਸੀਂ ਕਾਰਵਾਈ ਕਿਉਂ ਨਾ ਕੀਤੀ?
ਹੂੰ
ਉਹਨਾਂ ਨੇ ਦੇਖੋ ਜੀ ਹਾਈ ਕੋਰਟ 'ਚ ਰਿਟ ਕੀਤੀ। ਜਦੋਂ ਹਾਈ ਕੋਰਟ ਦੇ ਵਿੱਚ ਰਿਟ ਕੀਤੀ ਹੈ ਤਾਂ ਹਾਈ ਕੋਰਟ 'ਚ ਜਵਾਬ ਦਿੱਤਾ ਜੀ ਇਹਦੇ ਪੈਰਲਲ ਇੱਕ ਕਮੇਟੀ ਬਣੀ ਹੋਈ ਹੈ ਜਿਹੜੀ ਅੱਗੇ ਜਾਂਚ ਕਰ ਰਹੀ ਹੈ, ਜਿਹਦੇ ਕਰਕੇ ਬੀਪੀ ਤਿਵਾੜੀ ਵਾਲੀ ਰਿਪੋਰਟ ਤੇ ਅੱਗੇ ਕਾਰਵਾਈ ਨਹੀਂ ਹੋ ਸਕਦੀ।
ਹੂੰ
ਰਿਟ ਹਾਈ ਕੋਰਟ 'ਚੋਂ ਖਾਰਜ ਕਰਤੀ, ਉਹ ਸੁਪਰੀਮ ਕੋਰਟ ਵੀ ਗਏ, ਸੁਪਰੀਮ ਕੋਰਟ ਨੇ ਵੀ ਖਾਰਜ ਕਰਤੀ। ਇਹਨਾਂ ਦੋਨੋਂ ਜਿਹੜੀਆਂ ਪੈਨਲ ਬਣੇ ਨੇ, ਇਹਨਾਂ ਦੋਨੋਂ ਪੈਨਲਸ ਨੇ ਕਲੀਅਰ ਕੱਟ ਇਹ ਰਿਪੋਰਟ ਦਿੱਤੀ ਹੈ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੀ ਉਹਨਾਂ ਨੇ ਦਿੱਤੀ ਉਹਦੇ ਉਹਨਾਂ ਤੇ ਉਹ ਬਿਲਕੁਲ ਗਲਤ ਹੈ ਜੀ।
ਮੈਂ ਉਹੀ ਗੱਲ ਕਰ ਰਿਹਾ, ਇਹ ਕੈਪਟਨ ਸਰਕਾਰ ਦੇ ਵਿੱਚ ਹੋਇਆ, ਉਹਨਾਂ ਨੇ ਇਹ ਸ਼ੋਅ ਕਰਤਾ ਕੋਈ ਭਗੌੜੇ ਆ, ਉਹਨਾਂ ਨੂੰ ਫੜ ਕੇ ਕੋਰਟ 'ਚ ਪੇਸ਼ ਕਰਨ ਦੀ ਲੋੜ ਆ।
ਹਾਂ ਹਾਂ ਕੋਰਟ ਪੇਸ਼ ਕਰਨ ਦੀ ਲੋੜ ਹੈ। ਇਹ ਇਹ ਸਿੱਟ ਬਣੀ ਉਦੋਂ ਦੀ ਸੀਗੀ, ਬਾਦਲ ਸਰਕਾਰ ਦੇ ਸਮੇਂ ਬਣੀ ਸੀ, ਨੜਿੰਨਵੇਂ ਚ ਨੜਿੰਨਵੇਂ ਚ ਬਣੀ ਸੀ।
ਹਾਂ, ਸ਼ਾਇਦ ਰਿਪੋਰਟ ਜਿਹੜੀ ਉਹ ਜਨਤਕ, ਹਾਂ ਠੀਕ ਹੈ।
ਇਹਨਾਂ ਨੇ ਕਾਊਂਟਰ ਜਿਹੜੀ ਟੇਬਲ ਹੈਗੀ ਆ ਉਹ ਕੈਪਟਨ ਸਰਕਾਰ ਵੇਲੇ ਕੀਤੀ ਹੈ, ਉਸ ਟਾਈਮ ਜਾ ਕੇ ਕੀਤੀ ਹੈ, ਕਿਉਂਕਿ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਸਰਕਾਰ ਇਹਨਾਂ ਦੀ ਸੀ ਤੇ ਅੱਗੇ ਜਾ ਕੇ ਉਹ ਟੇਬਲ ਹੁੰਦੀ ਹੈ, ਉਹ ਟੇਬਲ ਹੁੰਦੀ ਹੈ।
ਹੂੰ ਤਾਂ ਕੈਪਟਨ ਸਰਕਾਰ ਵੇਲੇ ਕੀਤੀ ਹੈ। ਜੀ ਜੀ।
ਤੇ ਇਹਦੇ ਚ ਆ ਆ ਚੀਜ਼ਾਂ ਹੁਣ ਸਵਾਲ ਤਾਂ ਇਹੀ ਹੈ ਨਾ ਜੀ, ਤੁਸੀਂ ਹਿਊਮਨ ਰਾਈਟਸ ਨੂੰ ਜਿਹੜੇ ਐਕਟਿਵਿਸਟ ਆ ਉਹਨਾਂ ਨੂੰ ਕੁਐਸਚਨ ਕਰਦੇ ਹੋ।
ਹੂੰ
ਮੁੱਖ ਮੰਤਰੀ ਕਿੱਥੇ ਸੀ? ਮੁੱਖ ਮੰਤਰੀ ਨੇ ਕਿਉਂ ਨਾ ਆਪਦਾ ਇੰਟਰਸਟ ਦਿਖਾਇਆ? ਉਹ ਮੁੱਖ ਮੰਤਰੀ ਜਿਹਨੂੰ ਸੱਤਾ ਦੇ ਵਿੱਚ ਪੰਜਾਬ ਨੇ ਇਹ ਗੱਲ ਸੋਚ ਕੇ ਲਿਆਂਦਾ ਸੀ, ਇਹ ਸਰਕਾਰ ਬਣਾਈ ਸੀ ਕਿ ਸਰਕਾਰ ਪੰਥਕ ਹੈ, ਜੋ ਜਿਹੜਾ ਪਚਾਨਵੇਂ ਤੱਕਰ ਜੋ ਸਾਡੇ ਨਾਲ ਸਾਰਾ ਕੁਝ ਵਾਪਰਿਆ ਇਹਦੇ ਤੇ ਇਹ ਕਾਰਵਾਈ ਕਰਨਗੇ ਤੇ ਸਾਨੂੰ ਕੁਝ ਜ਼ਖਮਾਂ ਤੇ ਮਲਮ ਲੱਗੂਗੀ।
ਹੂੰ ਜੋ ਪਚਾਨਵੇਂ ਤੋਂ ਪਹਿਲਾਂ ਘਾਣ ਹੋਇਆ। ਹੂੰ ਹੂੰ
ਤੇ ਇਹਨਾਂ ਨੇ ਚੱਕ ਕੇ ਕੀ ਕੀਤਾ? ਇਜ਼ਹਾਰ ਆਲਮ ਜਿਹਨੇ ਆਲਮ ਸੈਨਾ ਬਣਾਈ ਸੀ, ਹੁਣ ਆਲਮ ਸੈਨਾ ਨੂੰ ਕੌਣ ਭੁੱਲਿਆ ਜੀ? ਇਜ਼ਹਾਰ,
ਮਾੜਾ ਜਿਹਾ ਉਹ ਪੱਖ ਰੱਖ ਦਿਓ, ਮੈਂ ਵੈਸੇ ਮੈਨੂੰ ਪਤਾ, ਕਲੀਅਰ ਕਰ ਦਿਓ ਗੱਲ ਕੀ ਕਰਦੇ ਸੀ।
ਹਾਂ, ਇਜ਼ਹਾਰ ਇਜ਼ਹਾਰ ਆਲਮ ਦੇ ਬਾਰੇ ਚ ਇਹ ਗੱਲ ਜਨਤਕ ਹੋ ਚੁੱਕੀ ਹੈ ਕਿ ਇਜ਼ਹਾਰ ਆਲਮ ਨੇ ਇੱਕ ਇਹਨੂੰ ਆਲਮ ਸੈਨਾ ਦਾ ਆਲਮ ਸੈਨਾ ਦਾ ਨਾਂ ਦਿੱਤਾ ਸੀ।
ਆਲਮ ਸੈਨਾ ਦੇ ਨਾਂ ਤੇ ਨਾਂ ਰੱਖਿਆ ਸੀ,
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਵੀ ਆਲਮ ਸੈਨਾ ਨੇ ਕੀ ਕੀਤਾ, ਉਹ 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 ਚੀਜ਼ਾਂ ਜਿਹੜੀਆਂ ਜਨਤਕ ਹੋਣੀਆਂ ਚਾਹੀਦੀਆਂ, ਉਹ ਇੱਥੋਂ ਤੱਕ ਗੱਲ ਰੁਕ ਗਈ।
ਸਿਵਲ 'ਚ ਰਹਿੰਦੇ ਸੀ। ਹੂੰ
ਉਹਨੇ ਇੱਕ ਉਹ ਟੀਮ ਬਣਾਈ ਜਿਹੜੇ ਸਿੱਖੀ ਲਿਬਾਸ ਦੇ ਵਿੱਚ ਸੀ।
ਹੂੰ
ਦੇਖੋ, ਸਿੱਖ ਹੋਣਾ ਤੇ ਸਿੱਖੀ ਬਾਣੇ ਚ ਹੋਣਾ ਦੋ ਵੱਖੋ ਵੱਖਰੀਆਂ ਗੱਲਾਂ ਨੇ।
ਬਿਲਕੁਲ ਬਿਲਕੁਲ।
ਸਿੱਖੀ ਲਿਬਾਸ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਵੈਪਨ ਤੱਕ ਮਿਲਦੇ ਸੀ, ਸਾਰੀਆਂ ਫੈਸਿਲਿਟੀਆਂ ਮਿਲਦੀਆਂ ਸੀ, ਤੇ ਉਹ ਰਾਤ ਨੂੰ ਨਿਕਲਦੇ ਸੀ ਨਿਕਲਦੇ ਸੀ ਰਾਤ ਨੂੰ ਤੇ ਜਾ ਕੇ ਘਰਾਂ ਦੇ ਵਿੱਚ ਜਿਹੜਾ ਜੋ ਕੁਝ ਦੁਸ਼ਕਰਮ ਉਹ ਉਹਨਾਂ ਤੋਂ ਹੋ ਸਕਦੇ ਸੀ, ਡਾਕੇ ਤੱਕ ਮਾਰੇ, ਕੁਕਰਮ ਤੱਕ ਕੀਤੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡੇ, ਜੋ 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 ਕੁਝ ਜਿੰਨਾ ਕੁਝ ਵੀ ਜਿਹੜਾ ਉਸ ਸਮੇਂ ਦੇ ਵਿੱਚ ਇੱਕ ਮੂਵਮੈਂਟ ਬਣੀ ਸੀ, ਉਸ ਮੂਵਮੈਂਟ ਨੂੰ ਬਦਨਾਮ ਕਰਨ ਵਾਸਤੇ।
ਹੂੰ ਹੂੰ ਧੀਆਂ ਭੈਣਾਂ ਦੀਆਂ ਇੱਜ਼ਤਾਂ ਤੱਕ ਲੁੱਟੀਆਂ, ਜਿਹਨੂੰ ਜੀ ਕੀਤਾ ਉਹਨੂੰ ਮਾਰਤਾ।
ਕਿਉਂਕਿ ਦੇਖੋ ਉਹ ਜਿਹੜੀ ਮੂਵਮੈਂਟ ਬਣੀ ਹੈ, ਜਿਹੜੀ ਜਿਹੜੀ ਉਸ ਟਾਈਮ ਤੇ ਜਿਹੜੇ ਮੁੰਡੇ ਐਕਟਿਵ ਸੀਗੇ ਉਹਨਾਂ ਨੂੰ ਪੰਜਾਬ ਦੇ ਘਰਾਂ ਦੇ ਵਿੱਚੋਂ ਸਪੋਰਟ ਮਿਲਣੀ ਸ਼ੁਰੂ ਹੋ ਗਈ।
ਹੂੰ
ਤੇ ਉਹ ਸਪੋਰਟ ਮਿਲਣੀ ਕਿਵੇਂ ਬੰਦ ਹੋਵੇ ਜਦੋਂ ਉਹਨਾਂ ਦੇ ਕਰੈਕਟਰਾਈਜ਼ ਕਰੈਕਟਰ ਅਸੈਸੀਨੇਸ਼ਨ ਕਰਨ ਵਾਸਤੇ ਉਹ ਇੱਕ ਸੈਨਾ ਖੜੀ ਕੀਤੀ ਸੀ।
ਹੂੰ ਜਦੋਂ ਗਵਾਂਢ ਪਿੰਡ ਆਲਮ ਦਾ ਬੰਦਾ ਘਟਨਾ ਗਲਤ ਕਰ ਗਿਆ ਤੇ ਉਹ ਆਮ ਜੀ ਗੱਲ ਹੈ ਕਿ ਦੂਜੇ ਪਿੰਡ ਚੰਗੇ ਬੰਦੇ ਨੂੰ ਨਹੀਂ ਵੜਨ ਦੇਣਾ।
ਹਾਂ, ਖਾੜਕੂ ਜਥੇਬੰਦੀਆਂ ਦੇ ਖਾੜਕੂ ਜਥੇਬੰਦੀਆਂ ਦੇ ਦੋਸ਼ ਲੱਗਦੇ ਸੀਗੇ ਤੇ ਉਹਨਾਂ ਨੂੰ ਜਿਹੜੀ ਜੋ ਸਪੋਰਟ ਪਬਲਿਕ ਦੇ ਵਿੱਚੋਂ ਮਿਲਦੀ ਸੀ ਉਹ ਸਪੋਰਟ ਮਿਲਣੀ ਬੰਦ ਹੋਈ।
ਬਿਲਕੁਲ।
ਇਹ ਇਹ ਆਲਮ ਸੈਨਾ ਨੇ ਕੀਤਾ ਸੀ। ਇਜ਼ਹਾਰ ਆਲਮ ਉਹ ਬੰਦਾ ਹੈ ਜਿਹੜਾ ਛਿਆਸੀ ਦੇ ਵਿੱਚ ਸਰਕਾਰ ਬਰਨਾਲੇ ਦੀ ਸੀ ਜਦੋਂ ਨਕੋਦਰ ਵਾਲਾ ਕਾਂਡ ਵਾਪਰਦਾ, ਤੇ ਇਜ਼ਹਾਰ ਆਲਮ ਉਹ ਬੰਦਾ ਹੈ ਜਿਹਨੇ ਬਿਲਕੁਲ ਮੂੰਹ ਦੇ ਵਿੱਚ ਕਰਕੇ ਰਿਵਾਲਵਰ ਆਪ ਪਿਸਟਲ ਮਾਰ ਕੇ ਤੇ ਉਹ ਮੁੰਡੇ ਦੇ, ਮੈਂ ਉਹਦਾ ਮੁੰਡੇ ਦਾ ਨਾਮ ਭੁੱਲ ਗਿਆ, ਜਿਹੜੇ ਚਾਰ ਉੱਥੇ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਮੂੰਹ ਦੇ ਵਿੱਚ ਕਰਕੇ ਪਿਸਟਲ ਨਕੋਦਰ ਵਾਲੀ ਘਟਨਾ ਦੇ ਵਿੱਚ ਇਜ਼ਹਾਰ ਆਲਮ, ਹਾਂ, ਅਕਾਲੀ ਦਲ ਨੇ ਉਦੋਂ ਉਦੋਂ ਬੇਅਦਬੀ ਹੁੰਦੀ ਹੈ ਤੇ ਇਹ ਬੇਅਦਬੀ ਦੇ ਇਨਸਾਫ ਦੇ ਵਾਸਤੇ ਉੱਥੇ ਉੱਥੇ ਨਕੋਦਰ ਦੇ ਵਿੱਚ ਜਿਵੇਂ ਕੋਟਕਪੂਰੇ ਦੋ ਹਜ਼ਾਰ ਪੰਦਰਾਂ 'ਚ ਬੈਠੇ ਆ, ਉੱਨੀ ਸੌ ਛਿਆਸੀ ਦੇ ਵਿੱਚ ਉੱਥੇ ਬੈਠੇ ਸੀਗੇ, ਇੱਥੇ ਦੋ ਸਿੰਘ ਸ਼ਹੀਦ ਹੋਏ ਆ, ਉੱਥੇ ਚਾਰ ਸਿੰਘ ਸ਼ਹੀਦ ਹੋਏ ਸੀਗੇ ਤੇ ਉਹ ਆਪ ਖੁਦ ਉਹਨੇ ਗੋਲੀ ਮਾਰੀ ਸੀ।
ਹੂੰ ਹੂੰ ਨਕੋਦਰ ਵਾਲੀ ਘਟਨਾ 'ਚ ਜਿਹੜਾ ਬੇਅਦਬੀ ਦਾ ਇਨਸਾਫ ਦਿਵਾਉਣ ਲਈ ਇਹਨਾਂ ਨੇ ਕਿਹਾ ਸੀਗਾ ਅਕਾਲੀ ਦਲ ਨੇ, ਬਿਲਕੁਲ ਸੇਮ ਹੋਇਆ।
ਤੇ ਉਹ ਉਹ ਇਜ਼ਹਾਰ ਆਲਮ ਅਕਾਲੀ ਦਲ ਦਾ ਮੀਤ ਪ੍ਰਧਾਨ ਬਣੇ,
ਤੇ ਉਹਦੀ ਧਰਮ ਪਤਨੀ ਅਕਾਲੀ ਦਲ ਤੋਂ ਸੀਟ ਲੜੇ, ਐਮਐਲਏ ਬਣਦੀ ਹੈ।
ਉਹਦੀ ਧਰਮ ਪਤਨੀ ਜਿਹੜੀ ਉਹ ਉਹ ਅਕਾਲੀ ਦਲ ਤੋਂ ਸੀਟ ਲੜ ਕੇ ਐਮਐਲਏ ਬਣਦੀ ਹੈ। ਠੀਕ ਹੈ, ਉਹ ਉਹ ਅਕਾਲੀ ਦਲ ਜੀ, ਉਹ ਅਕਾਲੀ ਦਲ ਆ। ਮੇਰੀ ਬੇਨਤੀ ਹੈ ਰੱਬ ਦੇ ਵਾਸਤੇ ਅਕਾਲੀ ਸ਼ਬਦ ਜਿਹੜਾ ਨਾ ਬਦਨਾਮ ਕਰੋ। ਤੁਸੀਂ ਆਪਦੀ ਪਾਰਟੀ ਬਣਾਈ ਰੱਖਣੀ ਰੱਖੀ ਰੱਖੋ ਯਾਰ ਬਾਦਲ, ਘੱਟੋ ਘੱਟ ਆਪਦੀ ਪਾਰਟੀ ਦਾ ਨਾਮ ਬਦਲ ਕੇ ਅਕਾਲੀ ਦਲ ਤੋਂ ਕੋਈ ਹੋਰ ਤਾਂ ਰੱਖ ਲਓ, ਅਕਾਲੀ ਸ਼ਬਦ ਤਾਂ ਬਦਨਾਮ ਨਾ ਹੋਵੇ।
ਹੂੰ
ਤੁਸੀਂ ਅਕਾਲੀ ਸ਼ਬਦ ਨੂੰ ਬਦਨਾਮ ਕਰੀ ਜਾਂਦੇ ਹੋ। ਅਕਾਲੀ ਦਲ ਅਕਾਲੀਅਤ ਤਾਂ ਤੁਹਾਡੇ ਅੰਦਰ ਹੀ ਹੈ ਨਹੀਂ ਨਾ ਕਿਸੇ ਵਰਕਰ ਕੋਲੇ, ਸਾਰੇ ਦੇ ਸਾਰੇ ਚਮਚੇ ਹੈ। ਚਾਪਲੂਸ ਕਿਸਮ ਦੀ ਟੀਮ ਖੜੀ ਕੀਤੀ ਹੋਈ ਹੈ, ਉਹ ਉਹ ਚੱਲੀ ਜਾਂਦਾ। ਅੱਜ ਵੀ ਜੇ ਕਿਸੇ ਇੱਕ ਸਿੰਗਲ ਵਰਕਰ ਦੇ ਵਿੱਚ ਵੀ ਕੋਈ ਕਣਕੰਡਾ ਹੈਗਾ, ਜਿਹੜੀ ਚੀਜ਼ ਪਬਲਿਕ ਡੋਮੇਨ 'ਚ ਪਈ ਹੈ, ਤੁਹਾਨੂੰ ਤੁਹਾਡਾ ਲੀਡਰ ਤੁਹਾਡਾ ਲੀਡਰ ਹੀ ਕਹਾਂਗੇ ਨਾ, ਬੰਟੀ ਰੋਮਾਣਾ ਹੋ ਗਿਆ, ਮਹੇਸ਼ਿੰਦਰ ਗਰੇਵਾਲ ਹੋ ਗਿਆ, ਵਿਰਸਾ ਸਿੰਘ ਵਲਟੋਹਾ ਹੋ ਗਿਆ, ਇਹ ਇਹ ਸਾਰੇ ਦੇ ਸਾਰੇ ਇਹਨਾਂ ਦੀਆਂ ਰਿਪੋਰਟਸ ਆ ਰਹੀਆਂ ਤੇ ਸੁਖਬੀਰ ਸਿੰਘ ਬਾਦਲ ਦੇ ਤੇ ਹਰਸਿਮਰਤ ਬਾਦਲ ਦੇ ਪੇਜਾਂ ਤੇ ਸ਼ੇਅਰ ਹੋ ਰਹੀਆਂ, ਤਾਂ ਕੌਣ ਜ਼ਿੰਮੇਵਾਰ ਉਹਨਾਂ ਦਾ?
ਹੂੰ ਹੂੰ
ਤੁਹਾਨੂੰ ਮਿਸਲੀਡ ਕਰ ਰਹੇ ਨੇ ਤੇ ਤੁਸੀਂ ਮਿਸਲੀਡ ਹੋ ਕੇ ਖੁਸ਼ ਹੁੰਦੇ ਹੋ। ਇਹਦਾ ਮਤਲਬ ਤੁਹਾਡੇ ਦੇ ਵਿੱਚ ਤੁਹਾਡੇ 'ਚ ਕਿਸੇ ਵੀ ਕਣ ਕੰਡਾ ਹੈ ਨਹੀਂਗਾ, ਇੱਕ ਸਿੰਗਲ ਬੰਦਾ ਵੀ ਬੋਲਣ ਵਾਲਾ ਹੈ ਨਹੀਂ ਜਿਹੜਾ ਇਹਨਾਂ ਨੂੰ ਕਾਊਂਟਰ ਕਰੇ ਵੀ ਤੁਸੀਂ ਝੂਠ ਕਿਉਂ ਬੋਲਦੇ ਹੋ।
ਹੂੰ
ਪਬਲਿਕ ਡੋਮੇਨ ਦੇ ਵਿੱਚ ਆ, ਹਰ ਡਾਕੂਮੈਂਟ ਪਬਲਿਕ ਡੋਮੇਨ 'ਚ ਪਿਆ, ਤੁਸੀਂ ਦੇਖ ਲਓ ਜਿੱਥੋਂ ਮਰਜ਼ੀ ਰਿਪੋਰਟ ਕੱਢ ਲਓ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਗੱਲ ਪਬਲਿਕ 'ਚ ਨਹੀਂ ਆਈ ਸੀ।
ਜੀ। ਹੂੰ
ਇਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਤੇ ਉਹਦੀ ਸਹਿਮਤੀ ਤੋਂ ਬਿਨਾਂ ਬਿਲਕੁਲ ਵੀ ਅੱਗੇ ਜਿਹੜੀ ਹੈ ਨਹੀਂ ਚੱਲੀ।
ਹੂੰ
ਤੇ ਜਦੋਂ ਉਸ
ਹੁਣ ਹੁਣ ਇਹਦੇ ਚੋਂ ਨਿਕਲਦਾ ਕੀ ਪਿਆ ਰਿਪੋਰਟ ਚੋਂ?
ਦੇਖੋ ਰਿਪੋਰਟ ਜਿਹੜੀ ਹੈ,
ਬਣੂਗਾ ਕਿ ਪਰਿਵਾਰ ਫਿਰ ਉਮੀਦ ਲਾਈ ਰੱਖੂਗਾ? ਵੈਸੇ ਤਾਂ ਪਰਿਵਾਰ ਦਾ ਹੁਣ ਮਸਲਾ ਨਹੀਂ ਗਾ ਰਹਿ ਕੌਮ ਦਾ ਗਿਆ ਕਿ ਕੌਮ ਉਮੀਦ ਲਾਈ ਰੱਖੂਗਾ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ ਤੇ ਉਹਨਾਂ ਦਾ ਇਨਸਾਫ ਲਈ ਅਸੀਂ ਭਟਕ ਰਹੇ ਹਾਂ।
ਦੇਖੋ ਬਿਲਕੁਲ ਤੁਹਾਡੀ ਜਗਮੀਤ ਸਿੰਘ ਗੱਲ ਇਹ ਹੈ ਵੀ ਇਹ ਤੁਹਾਡਾ ਸਵਾਲ ਵੀ ਸਵਾਲ ਅੱਛਾ ਹੈ, ਪਰ ਇੱਥੋਂ ਜਾ ਕੇ ਕੀ ਬਣਨਾ, ਮੈਂ ਥੋੜਾ ਜਿਹਾ ਹਿਸਟਰੀ 'ਚ ਲੈ ਕੇ ਜਾਂਦਾ।
ਹੂੰ
ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ ਤੇ ਸੂਬਾ ਸਰਹੰਦ ਨੇ ਵਜ਼ੀਰ ਖਾਨ ਨੇ ਰੱਜਵਾਂ ਤਸ਼ੱਦਦ ਕੀਤਾ, ਤਸ਼ੱਦਦ ਕੀਤਾ, ਜਿੰਨਾ ਕੁਝ ਉਹ ਤੋਂ ਹੋ ਸਕਿਆ ਸਾਰਾ ਕੀਤਾ।
ਜੀ, ਹੂੰ ਬਿਲਕੁਲ ਹੂੰ
ਤੇ ਉਸ ਤੋਂ ਇਮੀਡੀਏਟ ਥੋੜੇ ਸਮੇਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਸਿੱਖ ਰਾਜ ਕਾਇਮ ਹੋਇਆ।
ਹੂੰ
ਸੋ ਇਸ ਗੱਲ ਨੂੰ ਜੇ ਅਸੀਂ ਇੰਡੀਅਨ ਜੁਡੀਸ਼ੀਅਲ ਸਿਸਟਮ ਤੋਂ ਐਕਸੈਪਟ ਕਰੀਏ, ਇਹ ਕੋਸ਼ਿਸ਼ ਕਰੀਏ ਜਾਂ ਐਕਸੈਪਟ ਕਰੀਏ ਕਹਿ ਲਓ, ਉਮੀਦ ਕਰੀਏ ਕਹਿ ਲਓ, ਇੱਥੋਂ ਨਹੀਂ ਹੋਣਾ ਇਸ ਸਿਸਟਮ ਤੋਂ। ਇਹ ਤਾਂ ਅੱਗੇ ਪ੍ਰਮਾਤਮਾ ਅੱਗੇ ਕੌਤਕ ਉਹਨਾਂ ਦਾ ਆਪਣੇ ਬਣਨਾ। ਇੰਟਰਨੈਸ਼ਨਲ ਸਿਨੈਰੀਓ ਜੋ ਕੁਝ ਅਸੀਂ ਦੇਖ ਰਹੇ ਹਾਂ, ਜੋ ਕੁਝ ਵਾਪਰ ਰਿਹਾ, ਇਹ ਇਹ ਪ੍ਰੋ ਸਿੱਖ ਸਾਰਾ ਕੁਝ ਵਾਪਰ ਰਿਹਾ ਤੇ ਇਹ ਚੜ੍ਹਦੀ ਕਲਾ ਹੋਣੀ ਹੋਣੀ।
ਜੀ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।